ਮੇਰਿਆ ਮੈਂ ਤੈਨੂੰ ਇੱਕ ਗੱਲ ਦੱਸਾਂ ਮੈਨੂੰ ਸੌਂ ਲੱਗੇ ਮੈਂ ਤਾਂ ਨਹੀਂ ਤੂੰ ਸਫਾਈ ਕਰਨੀ ਸਾਰੇ ਏਸੀ ਚੋਂ ਮੁਸਕ ਆਉਣ
ਓ ਓ ਮਸੀ ਮਿਲਿਆ ਓਏ ਮਸੀ ਮਿਲਿਆ ਮਸੀ ਮਸੀ ਮਿਲਿਆ
ਮਸੀ ਮਿਲਿਆ ਤੇ ਹੁਣ ਕਮਰਿਆਂ 'ਚ ਰੱਖਣਾ
ਯਾਰ ਇਹਦੀ ਕਦਰ ਕਰੋ।
ਜਾਂ ਕੋਈ ਪੱਥਣ ਵਾਲੀ ਸੱਦ ਲੈ ਲਓ।
ਕੋ ਪੱਥਰ ਪੁੱਥਰ ਵਾਲੀ ਆਓ ਆਪਾਂ ਦੀ ਚੱਕ ਕੇ ਚੱਕ ਜਾਏ ਨਾ ਚੱਕ
ਹੈ ਨਾ ਲੱਛਣਾਂ ਤੋਂ ਤੇਰਾ ਵਿਆਹ ਨਹੀਂ ਹੁੰਦਾ ਕੁੱਤੇ ਦੇ ਹੱਡ ਦਾ ਹੈ ਨਾ ਲੱਛਣਾਂ ਨੂੰ ਜਿਹਦਾ ਲੱਛਣ ਨਹੀਂ ਚੱਜਦੇ ਮਤ ਵਿਆਹ ਦਾ ਮਤਲਬ ਇਹੀ ਆ
ਗੱਲ ਸੁਣ ਲੈ ਮੇਰੀ। ਵਿਆਹ ਦਾ ਕੀ ਮਤਲਬ ਇੱਥੇ ਆਹੋ ਬੰਦੇ ਨੇ ਪਤਾ ਸਿੱਧੀ ਸੈਨੇ ਚ ਗੱਲ
ਗੱਲ ਨਹੀਂ ਦੇਤਾ ਮਨੀ ਦੇਤਾ ਤੈਨੇ ਕੰਮ ਦੇਤਾ ਕਿਹੜੇ ਕਰਦਾ ਆ ਗੋਪੀ ਮੈਂ ਸੌ ਸੌ ਲੱਗੇ ਮੈਨੂੰ
ਜਿਹੜੇ ਦੁਨੀਆ ਨੇ ਕਦੀ ਕੀਤੇ ਨਹੀਂ ਜੱਗੋ ਬਾਰੇ ਜੱਗੋ ਬਾਰੇ ਕੰਮ ਕਰੂੰ ਜੱਗੋ ਬਾਰੇ ਜੱਗੋ ਬਾਰੇ I I don't care this about Goha.
ਆ ਹਰਾਮ ਦਿਆ ਚੱਕ ਲਾ ਕੁੱਤੇ ਦੇ ਹੱਡਾਂ ਨੂੰ ਆਏ ਓ ਰੱਬਾ ਸਾਰੇ ਕਮਰੇ ਚ ਗੋ
Okay, you can just state your Goha.
ਅੱਛਾ ਇੱਕ ਮਿੰਟ ਮੇਰੀ ਗੱਲ ਲੋਕੀ ਕਮਰੇ 'ਚ ਸੜਦੇ ਗੋਹਾ ਲੋਕੀ ਕਮਰੇ 'ਚ ਸੜਦੇ ਆ
ਹੈ? I don't know. ਸਾਰੀ ਦਿਹਾੜੀ ਤੂੰ ਇੱਥੇ ਖਾ ਲਿਆ ਪੀ ਲਿਆ ਲਟੇਰੇ ਖਾ ਲਿਆ ਪੀ ਲਿਆ ਲਟੇਰੇ I I don't like this about this Goha.
ਮੈਂ ਸਾਡੇ ਸਰਾਣੇ ਹਰਾਮ ਦਿਆ ਕਾਹਦੇ ਸੜਦੇ ਆ
You are checking and sitting. I am not your ਰੱਖਿਆ is Siri.
ਸੀਰੇ ਆ ਤੂੰ ਹੈ ਰਾਮ ਦਾ
ਨਹੀਂ ਸੀਰੀ ਹੈਗਾ ਐਵੇਂ ਸੀਰੀ ਹੈ ਹੁਣ ਉਹ ਗੱਲਾਂ ਗਈਆਂ ਜਦੋਂ ਗੋਪੀ ਦੇ ਉੱਤੇ ਤੁਸੀਂ ਰੋਹ ਪਾਉਂਦੇ ਸੀ ਕੁੱਟ ਕਟਾ ਕੇ ਵੀ ਕੰਮ ਕਰਾਉਂਦੇ ਸੀ ਅਬ ਨਹੀਂ करेंगे निकलेंगे निकलेंगे अपन लड़की के साथ स्टार बक पीने जाएंगे
ਮਨੀ ਅੱਛਾ ਕਰਨਾ ਨਹੀਂ ਤਾਂ ਫਿਰ ਨਿਕਲੋ ਨਿਕਲੋ ਬੋਰੀ ਬਿਸਤਰਾ ਚੱਕੋ ਤੇ ਜਾਵੋ ਜਿੱਥੇ ਜਾਣਾ ਕਿਹੜੀ ਲੜਕੀ ਮਾਂ ਤੇਰੀ ਹਰਾਮ ਦੇ ਦੀ ਕੋਈ ਨਹੀਂ ਆਉਣੀ ਜਿਹੜੇ ਤੇਰੇ ਲੱਛਣ ਵਾ
कोई तो आएगी ख्यालों की पड़ी ਕਿਉਂ ਨਹੀਂ ਲੱਛਣ ਮੇਰੇ ਚੰਗੇ ਭਲੇ ਲੱਛਣ ਤਾਂ ਤੁਸੀਂ ਮੇਰੇ ਰੋਲੇ ਸੀ ਗੋਹੇ ਦੇ ਵਿੱਚ
ਹਰਾਮ ਦੇ ਅਠਾਈਆਂ ਸਾਲਾਂ ਦਾ ਹੋ ਗਿਆ ਕੁੜੀ ਤਾਂ ਤੈਨੂੰ ਕੋਈ ਮਿਲੀ ਨਹੀਂ ਤੇਰੇ ਹੱਡ ਨੂੰ
ਉਹ ਕੋਈ ਗੱਲ ਹੀ ਨਹੀਂ ਆਊਗੀ ਕੁੜੀ ਕੁੜੀ ਤੁਸੀਂ ਨਹੀਂ ਲਿਆਉਣ ਦਿੱਤੀ ਤੁਸੀਂ ਨਹੀਂ ਲਿਆਉਣ ਦਿੱਤੀ ਜਦੋਂ ਹੀ ਕੁੜੀ ਕੋਲ ਦੀ ਐ ਲੰਘ ਸੀ ਨਾਲੇ ਐ ਕਰਦੀ ਸੀ ਜਦੋਂ ਹੀ ਕੋਲ ਦੀ ਲੰਘੇ ਨਾਲੇ ਐ ਵੀ ਮੈਨੂੰ ਨਹੀਂ ਸਾਲਾ ਪਤਾ ਲੱਗਾ ਕੁੜੀਆਂ ਐ ਕਿਉਂ ਗੋਹਾ ਨਹੀਂ ਆਪਣੇ ਤੇ ਗੱਲ ਆਈ ਪੁੱਛ ਕੁੜੀਆਂ ਐ ਕਿਉਂ ਕਰਦੀਆਂ ਮੈਨੂੰ ਨਹੀਂ ਸੀ ਪਤਾ ਮੈਂ ਕਹਿੰਦਾ ਮੇਰੇ ਤੋਂ ਸੰਗਦੀਆਂ ਸਾਲਾ ਗੋਹੇ ਦਾ ਮੁਸ਼ਕ ਆਉਂਦਾ ਆਈ ਕੋਲੋਂ ਜਿਹੜਾ ਮੂਤ ਭਰਾ ਸਿਆਲਾਂ ਨੂੰ ਚਕਾ ਚਕਾ ਕੇ ਤੁਸੀਂ ਅੱਡਾ 'ਚ ਲੋਕਾਂ ਦੇ
ਇਹ ਤਾਂ ਮੈਂ ਥੱਪੜ ਮਾਰਨਾ ਗੋਹਾ ਕਿਉਂ ਕਰਦੀਆਂ ਸੀ ਫਿੱਟੇ ਏ ਆ ਚੱਕ ਲਾ ਸਾਰਾ ਕਮਰਾ ਟਾਕੀਆਂ ਖੋਲ ਦੇ ਮਨੀ ਓਏ
ਲੈ ਖੋਲ ਦੇਗਾ ਛੱਤੇ ਹੀ ਖੋਲ ਦੋ ਹੁਣ ਗੋਹੇ ਦਾ ਮਸਕ ਆਉਂਦਾ ਜਦੋਂ ਸ਼ਾਮ ਨੂੰ ਲਿਆ ਨਹੀਂ ਭੈਣਾ ਦੁੱਧ ਦਾ ਗਲਾਸ ਗਰਮ ਕਰਕੇ ਉਹ ਤੁਹਾਨੂੰ ਚੰਗਾ ਲੱਗਦਾ ਲੈ ਚੱਕਣ ਚੁੱਕਣ ਨਹੀਂ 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 ਨਹੀਂ, ਇਹ ਚੱਕੋ ਦੇਖੋ ਕੀ ਕੀ ਖਾਦਾ ਹੋਊਗਾ ਉਹਨੇ
ਗੋਪੀ ਚੱਕ ਲਾ ਮੇਰੇ ਤੋਂ ਬਾਜੀ ਬਹੁਤ ਜਾਣੀ ਆ ਆਇਆ ਰੱਬਾ ਉਲਟੀ ਆ ਜਾਊ ਮੈਨੂੰ ਗੋਪੀ ਕੋਈ ਫਾਇਦਾ ਉਛਲ ਜਾਣਾ ਮੈਂ
ਆ ਰੇ ਆ ਰੇ ਆ ਲਾਈਕ ਦਿਸ ਇਜ਼ ਦ ਤੂੜੀ ਆ ਰੇ ਹਰਾ ਪੱਠਾ ਵੀ ਬ- ਮੱਝ ਨੂੰ ਕਮਜ਼ੋਰੀ ਲੱਗਦੀ ਕਿਸੇ ਗੱਲ ਦੀ ਆ ਪੱਠਾ ਵੀ ਕੱਢੀ
ਤੈਨੂੰ ਤਾਂ ਨਹੀਂ ਉਹ ਤੈਨੂੰ ਦੁੱਖ ਦਿੰਦੇ ਤੇਰੇ ਖਾਣ ਆਉਂਦੇ ਹਰਾਮ ਦੇ ਦੇ
ਅੱਛਾ ਯਾਨੀ ਅਸੀਂ ਕਰ ਕਰਾ ਕੇ ਵੀ ਤੈਨੂੰ ਦੁੱਖ ਦਿੰਨੇ ਆ
ਦੁੱਖ ਤੇ ਫੇਰ ਤਾਂ ਅੰਦਰ ਏਸੀਆਂ ਚ ਕੌਣ ਛੱਡਦਾ
ਤੇ ਬੇ ਤੂੰ ਸਾਰੀ ਦਿਹਾੜੀ ਏਸੀਆਂ 'ਚ ਕੌਣ ਵੜਿਆ ਰਹਿੰਦਾ ਤੁਸੀਂ ਤਾਂ ਏਸੀ 'ਚੋਂ ਨਿਕਲਦੇ ਹੀ ਨਹੀਂ ਖਾ ਲਿਆ ਪੀ ਲਿਆ ਏਸੀ 'ਚ ਜਿਹੜਾ ਲਾਡਲਾ ਰੱਖਿਆ ਆ ਉਹਨੂੰ ਤਾਂ ਕੋਈ ਕੰਮ ਦਾ ਕਹਿਣਾ ਹੀ ਨਹੀਂ ਮੈਂ ਤਾਂ ਪਛਤਾਉਣਾ ਮੈਂ ਤਾਂ ਪਛਤਾਉਣਾ 2 ਸਾਲ ਇਹ ਤੋਂ ਪਹਿਲਾਂ ਜੰਮ ਕੇ ਪਹਿਲਾਂ ਹੀ ਜਮਾ ਦਿੰਦੇ ਬਾਅਦ ਚੋਂ ਪਹਿਲਾਂ ਇਹਨੂੰ ਜਮਾ ਦਿੰਦੇ ਪਤਾ ਨਹੀਂ ਕਿਹੜੀ ਘੜੀ ਤੁਸੀਂ ਮੈਨੂੰ ਪਹਿਲਾਂ ਮਾਤਾ।
ਮਨੀ ਇਹਨੂੰ ਆਉਂਦਾ ਨਹੀਂ ਮਨੀ ਤੈਨੂੰ ਹੁਣ ਆਉਂਦਾ ਨਹੀਂ ਮੌਸਮ ਹਰਾਮ ਦਿਆ ਤਾਂ ਰੱਬ ਦੀ ਮਰਜ਼ੀ ਆ ਜਿਹਨੇ ਪਹਿਲਾਂ ਆਉਣਾ ਉਹਨੇ ਹੀ ਆਉਣਾ।
ਉਹ ਅੱਛਾ, ਤੁਸੀਂ ਉੱਦੇ ਕਹਿ ਦਿੰਦੇ ਪ੍ਰਮਾਤਮਾ ਨੂੰ ਭਾਈ ਗੋਪੀ ਤੋਂ ਕੰਮ ਕਰਾਉਣਾ ਅਸੀਂ, ਗੋਪੀ ਨੂੰ ਛੋਟਾ ਕਰ ਦੋ।
ਲੈ, ਕਿੱਦਾਂ ਭੌਂਕਦਾ ਆ ਹੈ ਕਿੱਦਾਂ ਭੌਂਕਦਾ ਹਰਾਮ ਦਾ।
ਨਹੀਂ ਕਿੱਦਾਂ ਕੁੱਦਾਂ ਦਾ ਨਹੀਂ, ਮਤਲਬ ਜਿੱਦਾਂ ਦੇ ਨਹੀਂ ਆਉਂਦਾ।
ਮਨੀ ਤੈਨੂੰ ਹੁਣ ਮੁਸ਼ਕ ਨਹੀਂ ਆਉਂਦਾ?
ਛੱਡ, ਮੇਰਾ ਤਾਂ ਸਾਲੀ ਸਾਰੀ ਉਮਰ ਦਾ ਨੱਕ ਮਰਿਆ ਆ।
ਮੈਨੂੰ ਤਾਂ ਸੜਿਆਣ ਆਉਂਦੀ ਹੈ।
ਸੜਿਆ ਤੈਨੂੰ ਤਾਂ ਸੜਿਆ ਆਉਣੀ ਆ ਸਾਲਾ, ਇਹ ਇਹ ਤਾਂ ਸੜਿਆ ਆਉਣੀ ਆਉਣੀ ਆ। ਜਿਹੜੇ ਤੁਸੀਂ ਮਾਂ ਪੁੱਤ ਦੋਈ ਜਿਹੜੇ ਏਸੀ ਲਾ ਲਾ ਤੇ ਮੈਨੂੰ ਤਾਂ ਮਨੀ ਲਾ ਮਾੜੇ ਜਾਂ ਮੈਨੂੰ ਤਾਂ ਘਬਰਾਹਟ ਹੁੰਦੀ, ਘਬਰਾਹਟ ਨੂੰ ਗੱਡੀਆਂ ਤੁਸੀਂ 20 ਮੱਝਾਂ ਦਾ ਪਾਥੀਆਂ ਪਾਥੀਆਂ ਜਾਂ ਧਾਰਾ ਚੋਕੇ ਆਉਂਦੀਆਂ।
ਮਨੀ ਮੁਸ਼ਕ ਨਹੀਂ ਲਾਉਣਾ ਆਉਂਦਾ ਇਹਨਾਂ ਨੂੰ।
ਤੇ ਤੂੰ ਤਾਂ ਚੱਲ ਲੇਡੀਜ਼ ਮੀਨਸ ਪਤਾ ਹੈ ਤੂੰ ਸਿਆਣੀ ਆ, ਓਲਡ ਆ ਹੁਣ। ਇਹ ਤਾਂ ਸਾਲਾ ਜੰਗ ਇੱਥੇ ਮੰਜੇ ਨਾਲ ਜੁੜਿਆ ਰਹਿੰਦਾ ਆ।
ਮਨੀ ਮੇਰੀ ਇੱਕ ਗੱਲ ਸੁਣ।
ਨਹੀਂ ਇਹ ਗੱਲ ਨਹੀਂ, ਤੂੰ ਆਹ ਦੇਖ, ਉਹ
ਇਹਨੂੰ ਚੱਕ ਲੈ ਗੋਪੀ ਚੱਕ ਲੈ ਮੇਰੇ ਤੋਂ ਬਾਜੂ ਬਹੁਤ ਜਾਣੀਆਂ ਚੱਕ ਲੈ।
ਰੱਖ ਭਰ ਟੋਕਰਾ।
ਮੇਰੇ ਤੋਂ ਨਹੀਂ ਆਲਾ ਮੈਂ ਜੇ ਆ ਹੱਥ ਦੀਆਂ ਲਕੀਰਾਂ 'ਚ ਸਾਲਾ ਗੋਹਾ ਹੀ ਦੀਦਾ।
ਨਹੀਂ ਤਾਂ ਫਿਰ ਚੱਕ ਇਹਨੂੰ ਵੀ ਪੇ ਆਪਣੇ ਨੂੰ ਚੱਕ।
ਨੇ ਪੇਰ ਮੈਨੂੰ ਇਹਦੇ ਵਿੱਚ ਕੁਛ ਦੀਦਾ ਹੀ ਨਹੀਂ।
ਗੋਹਾ ਚੱਕ ਲਾ ਮੈਨੂੰ ਹੋਰ ਇੱਕ ਮਿੰਟ ਦੇ ਅੰਦਰ ਦੇ।
ਮੈਂ ਉਛਲ ਜਾਣਾ ਮੈਂ।
ਮੈਂ ਤਾਂ ਸਾਲਾ, ਮੈਂ ਤਾਂ ਸਾਲਾ ਚੰਦ ਦੇ ਦੇ ਚੰਦੇ ਹੀ ਮੇਰਾ ਫਿੱਕਾ ਪੈ ਗਿਆ।
ਲੈ
ਤੀਵੀਂ ਚੰਦ ਵਰਗੀ ਆਉਣੀ ਆ ਮੈਨੂੰ ਤਾਂ ਸਾਰੇ ਕਹਿੰਦੇ, ਪਰ ਚੰਦੇ ਸਾਲਾ ਮੇਰਾ ਫਿੱਕਾ ਪੈ ਗਿਆ। ਪਤਾ ਨਹੀਂ ਤੀਵੀਂ ਕਿੱਥੇ ਜਿਹੜੀ ਕਿਹੜੇ ਚੰਦ ਜਿੱਤ ਰਹੀ ਆ।
ਆ ਲੱਛਣ ਜਿਹੜੇ ਆ ਆਹ ਲੱਛਣ ਤੀਵੀਂ ਨੂੰ ਦਿਖਾਲਾ ਤੇਰੀ ਨੂੰ ਜੇ ਕੋਈ ਬਣੇ ਦਿਖਾਲਾ ਮੈਂ ਰੱਬ ਕਿਤੇ ਬਣਾਵੇ ਵੀ ਆ ਲੱਛਣ ਵਾ ਕੰਮ ਆ ਬੈਡਰੂਮ
ਤਾਂ ਜਿੱਦਾਂ ਦੇ ਕੰਮ ਤੂੰ ਕਰਾਉਣੀ ਇਹ ਹਿਸਾਬ ਨਾਲ ਤੀਵੀਆਂ ਤੁਮੀਆਂ ਭੁੱਲ ਜਾਓ। ਪਾਪਾ ਤੁਸੀਂ ਜਿਹੜੀਆਂ ਤੇ ਆਸਾਂ ਲਾ ਕੇ ਬੈਠੀਆਂ ਤੂੰ ਮੰਜੇ ਤੇ, ਸੱਸ ਨੇ ਮੰਜੇ ਨਵਾਂ ਤੰਦੇ ਸੁੱਖ ਦੀ ਸੜੀ ਲੰਘੇ ਜਾਂ ਨਾ ਲੰਘੇ।
ਬੈਡਰੂਮਾਂ 'ਚ ਨਹੀਂ ਕੋਈ।
ਹੁਣ ਤਾਂ ਸੱਸਾਂ ਨੇ ਵੀ ਕੰਮ ਨਾਲ ਕਰਾਉਣਾ ਪੈਂਦਾ ਬਰੋਬਰ।
ਉਹ ਭਰਾਵਾ ਗੋ
ਅਗਲੀਆਂ ਬਗਾਨੀਆਂ ਧੀਆਂ ਵੀ ਧੀਆਂ ਕਿਸੇ ਦੀਆਂ।
ਉਹ ਭਰਾਵਾ ਲੈ ਆ ਕੋਈ ਗੱਲ ਨਹੀਂ ਕੁਰਸੀ ਤੇ ਬਿਠਾ ਦੂੰਗੀ ਤੂੰ ਲੈ ਆ।
ਲੋ ਤਾਂ ਕਰ ਨੀ ਗੁੱਡੀ, ਉਹ ਤਾਂ ਸਾਰੀ ਦਿਹਾੜੀ ਵੇ ਮੰਜੇ ਤੇ ਲੱਗੀ ਰਹਿੰਦੀ ਆ। ਤੇ ਇਹਦਾ ਤਾਂ ਉਧਰ ਸੁਖਵਿੰਦਰ ਨੂੰ, ਸੁਖਵਿੰਦਰ ਕਿੱਦਾਂ ਤੇਰੀ ਨੌ ਕੀ ਕਰਦੀ ਆ? ਇਹ ਮੇਰੀ ਤਾਂ ਉੱਠ ਕੇ ਜਾ ਨਹੀਂ, ਸਾਡੀ ਤਾਂ 12 ਵਜੇ ਉੱਠਦੀ ਆ, ਉੱਠਦੀ ਨਹੀਂ।
ਹਰਾਮ ਯਾਰ
ਤੇ ਆਹ ਤੁਹਾਡੀਆਂ ਕਰਤੂਤਾਂ ਕਰਕੇ ਘਰੇ ਸਾਲੇ ਕੋਈ ਰਸਤਾ ਲੈ ਕੇ ਨਹੀਂ ਆਉਂਦਾ, ਉਹ ਦਰਵਾਜ਼ਾ ਹੀ ਸੁੰਨਾ ਪੈ ਗਿਆ। ਉਹ ਨਾ ਕੁੰਡਾ ਨਾ ਲਾਇਆ ਕਰੋ, ਕੀ ਪਤਾ ਕੁੰਡੇ ਲਾਉਣ ਨਾਲ ਕੋਈ ਰਸਤਾ ਨਹੀਂ ਆਉਂਦਾ, ਉਹਨੂੰ ਖੁੱਲਾ ਰੱਖਿਆ ਕਰੋ।
ਗੇਟ ਆ ਮਾਰਿਆ ਥੱਪੜ ਸੀਂਡ ਕੱਢ ਦੋ ਹਰਾਮ ਦੇ ਦਾ ਗੋਹਾ ਚੱਕ ਲੈ ਮੈਨੂੰ ਮਾ- ਮੈਂ ਉਛਲ ਜਾਣਾ ਉਛਲ ਜਾਣਾ ਮੈਂ ਮਨੀ।
ਹਾਂ ਉਹ ਫਰੈਗਨੈਂਸ ਆ, ਮੈਂ ਦੁਬਈ ਵਾਲਿਆਂ ਨਾਲ ਗੱਲ ਕਰਨੀ, ਇੱਤਰ ਬਣਾਉਣਾ ਇਹਦਾ ਮੈਂ ਵੱਖਰਾ ਹੀ ਦੇਖੀ ਐ ਤੂੰ ਫਰੈਗਨੈਂਸ ਜਿਹੜੀ ਦੂਰੋਂ ਹੀ ਆਵੇ। ਉਹ ਇਹ ਸਾਲਾ ਇਦਾਂ ਦਾ ਇੱਤਰ ਆ ਜਿਹੜਾ ਜਾਂਦਾ ਨਹੀਂ, ਡੈਟੋਲ ਨਾਲ ਵੀ ਹੱਥ ਧੋ ਲਾ, ਇਹ ਇੱਤਰ ਨਹੀਂ ਜਾਣਾ ਇਹ।
ਇਹ ਕਮਰੇ 'ਚ ਮਨੀ ਜਾਣਾ ਨਹੀਂ ਮੈਂ ਤੈਨੂੰ ਹੁਣ ਦੱਸਤਾ ਅੱਜ ਰਾਤ ਕਿੱਥੇ ਸੋਣਾ ਸੋਚ ਲਾ ਤੂੰ।
ਆ ਲੈ ਲਓ ਹੋਟਲ, ਲੈ ਲਓ ਕਿਤੇ ਬਾਹਰ ਕਮਰਾ। ਕਿੱਡੇ ਤੋਂ ਇਹ ਗੱਲਾਂ ਦੇ ਲਾ, ਕਿੱਡੇ ਤੋਂ ਹੀ ਰਜਵਾੜਿਆ ਜੋ ਹੁੰਨੇ ਆ।
ਕੀ ਦੇ ਰਜਵਾੜਿਆਂ 'ਚ
ਦੋ ਲੱਖ ਸੱਤਰ ਹਜ਼ਾਰ ਰੁਪਏ ਤੁਹਾਡਾ ਸੁਨਿਆਰੇ ਦਾ ਖੜਿਆ, ਇੱਥੋਂ ਜਾਣਾ ਨਹੀਂ, ਲੈ ਲਓ ਕਮਰਾ। ਹਾਂਜੀ ਚਲੋ ਜੀ, ਚਲੋ ਜੀ, ਇਹ ਚੱਲੇ ਅਸੀਂ ਗੁੱਡੀ ਦੇ, ਚਲੋ ਅੱਜ ਗੁੱਡੀ ਦੇ ਆਹ ਬਣਾਇਆ, ਚਲੋ ਜੀ ਗੁੱਡੀ ਕੇ ਆਹ ਪ੍ਰੋਗਰਾਮ, ਚਲੋ ਜੀ।
ਜਾਣਾ ਨਹੀਂ ਮੇਰੀ ਭੈਣ ਵਾ ਜਾਣਾ ਆ ਮੈਂ।
ਲੈ ਬਸ ਆਹ ਤੁਹਾਡਾ, ਚਲੋ ਗੁੱਡੀ ਦੇ, ਬਸ ਆਹ ਆ ਤੁਹਾਡਾ।
ਹਾਂ ਤੂੰ
ਮਗਰ ਬਸ ਜੀ ਜਾ ਉਹ ਕਰੀ ਜਾਂਦਾ, ਹਾਂ ਭੈਣੇ ਗੋਪੀ ਕਰ ਲੈਂਦਾ, ਕਿੱਥੇ ਮਾੜਾ ਮੋਟਾ ਕਰਦਾ।
ਨੇ ਫੇ ਆ ਕੋਈ ਬਦਲਾ ਲਿਆ ਮੇਰੇ ਤੋਂ ਕੋਈ ਬੈਰ ਕੱਢਿਆ ਪੁਰਾਣਾ?
ਹਾਂ ਬੈਰ ਖੱਟਿਆ, ਬਦਲਾ ਲੈ ਲਈ ਜੂਣੀਆਂ ਜੇ ਮਾਂ ਦਾ ਮਹਿੰਦੇ ਦਾ ਜਾਇਆ।
ਤੇ ਜਣੀ ਬੇਦਵਾ ਲਿਆ। ਹੁਣ ਮੈਂ ਉਛਲ ਉਛਲ ਜਾਊਂਗੀ ਫੇਰ ਹੀ ਚੱਕੂਗਾ।
ਉਹ ਤੇਰੀ ਜਨਾਨੀ ਇਹ ਜਿੰਨੇ ਤੱਕ ਕੰਮ ਨੂੰ ਨਹੀਂ ਲੱਗਦੀ ਉਹਨੇ ਤੱਕ ਮੈਂ ਇੱਥੋਂ ਗੋਹਾ ਨਹੀਂ ਚੱਕਣਾ।
ਮਨੀ ਕਹਿ ਦੇ ਤੂੰ ਕਾ ਕਰਾ ਦਿਆ ਕਰੂੰਗੀ, ਕਹਿ ਦੇ।
ਛੱਪਤ ਲਵੇ।
ਗੋਹਾ ਚੱਕ ਲਵੇ ਮਨੀ।
ਤੁਹਾਡਾ ਕੀ ਜ਼ਬਾਨ ਦਾ ਪਤਾ ਤੁਸੀਂ ਅੱਜ ਲਈ ਕਾਹਨੂੰ ਮੁੱਕਰ ਜਾਓ ਫੇਰ? ਕੋਈ ਲਿਖਤ ਪੜਤੀ ਦੋ।
ਮਨੀ, ਮੇਰੇ ਕੰਨਾਂ ਦੇ ਨੇ ਕਰੰਡੇ ਕੱਢ ਦਿੱਤੇ, ਇਹਨੂੰ ਕਹ ਚੱਕ ਲਾ ਚੱਕ ਲਾ ਮਨੀ।
ਲੈ ਰੂੰ ਦਿੰਦੀ ਵੱਡੀ ਲੈ ਰੂੰ ਦਿੰਦੀ।
ਮਨੀ, ਓ ਮਨੀ, ਤੋ ਕਹ ਗੋਹਾ ਤਾਂ ਕੁੱਤਿਆਂ ਦਾ ਨਵੀਆਂ ਲਈਆਂ ਮੈਂ।
ਉਹ ਦੇ ਲੈ ਲੈ ਇੰਨਾ ਹੀ ਚੱਕ ਦਿੰਨੇ ਆ। ਫੇਰ ਕੀ ਇੰਨਾ ਕਰ ਦਿੰਨੇ
ਓਏ ਨਹੀਂ ਨਹੀਂ।
ਸਰਾਣੇ ਆ ਇਹ।
ਨਹੀਂ ਨਹੀਂ ਮਾੜਾ ਜਿਹਾ ਕਰ ਦਿੰਨੇ
ਓਏ।
ਕੋਈ ਅਕਲ ਨੂੰ ਹੱਥ ਮਾਰ ਲਾ, ਪੈਸੇ ਲੱਗੇ ਆ ਇਹਨਾਂ ਤੇ।
ਇਹਨਾਂ ਦੇ ਵੀ ਲੱਗੇ ਆ 1.5 ਲੱਖ ਦੇ ਵਿੱਚ ਗੋਹਾ ਹੀ ਆ 3 ਕਿਲੋ ਦੁੱਧ ਤੇ ਉਹਦਾ 7 ਕਿਲੋ। 1.5 ਲੱਖ ਦੇ ਵਿੱਚ ਆ ਗੋਹਾ ਹੀ ਪੱਲੇ ਪਿਆ।
ਤੇ ਚੱਲ ਹੁਣ ਕਿਸਮਤ ਸੀ ਸਾਡੀ।
ਲੈ ਕੈਸਮਨ ਦਾ ਕੋਈ ਚੱਕਰ ਨਹੀਂ ਪਰ ਹੁਣ ਮੈਂ ਨਹੀਂ ਇੱਥੋਂ ਚੱਕਦਾ।
ਪਰ ਗੋਪੀ ਗੋਹਾ ਜਿਹੜਾ ਤੂੰ ਅੰਦਰ ਸਿੱਟਿਆ, ਤੂੰ ਬਹੁਤ ਵੱਡੀ ਗਲਤੀ ਕੀਤੀ। ਬੈੱਡਰੂਮ 'ਚ ਗੋਹਾ ਕੌਣ ਵੇ ਪਤੇ ਮੱਖੀ ਕੀੜੀ ਸੁੰਡੀ ਲੱਗ ਜਾਊ।
ਉਹ ਸੁੰਡੀ ਨਹੀਂ ਆ ਆ ਆ ਥੋੜੀ ਜਿਹੀ ਕਬਜ਼ ਹੋਈ ਲੱਗਦੀ ਆ।
ਮਨੀ, ਓ ਮਨੀ,
ਲੱਗੀ ਹੁਣ ਲੱਗਾ ਮੱਝ ਨੂੰ ਕਬਜ਼ ਹੋਈ ਲੱਗਦਾ ਦੇਖੀ।
ਓਏ
ਉਹ ਪੀਸ ਦੇ ਦੇ ਭਾਈ ਪੂਰਾ ਐਨ।
ਮੈਂ ਡਾਂਸ ਆਉਣ ਲੱਗੇ, ਸੱਚੀ ਮੈਨੂੰ ਉਲਟੀ ਹੋਣ ਨੂੰ ਕਰਦਾ ਮੇਰਾ ਦਿਲ। ਗੋਪੀ, ਗੋਪੀ ਚੱਕ ਲਾ, ਚੱਕ ਲਾ ਗੋਹਾ, ਮੈਂ ਮੁੱਛਲ ਜਾਣਾ।
ਕੀ? ਇੱਥੇ ਚੱਕਣਾ ਏਸੀ ਲਾਓ ਇਹਦੇ ਅੰਦਰ ਜਾਵੇ ਬਾਜ ਨਾਲ ਕਿਤੇ ਤੁਹਾਨੂੰ ਸਾਰੀ ਰਾਤ ਨੀਂਦ ਹੀ ਨਾ ਆਵੇ ਮੈਨੂੰ ਪਤਾ ਮੈਂ
ਮੈਨੂੰ ਉਲਟੀ ਆ ਜਾਣੀ, ਚੱਕ ਲਾ, ਚੱਕ ਲਾ, ਮਿਹਨਤ ਦੀ ਗੱਲੇ ਚੱਕ ਲਾ।
ਹੁਣ ਮੇਰੇ ਤੋਂ ਗੋਹੇ ਕੂੜੇ ਦਾ ਕੰਮ ਕਰਾਉਣਾ।
ਨਹੀਂ ਮੈਂ ਨਹੀਂ ਕਰਾਉਣਾ, ਤੂੰ ਆ ਗੋਹਾ ਚੱਕ।
ਮੈਂ ਕਿੱਦਾਂ ਯਕੀਨ ਕਰਾਂ?
ਤੂੰ ਤੂੰ ਨਾ ਕਰੀ ਭਰਾਵਾ, ਤੂੰ ਤੂੰ ਨਾ ਕਰੀ, ਤੂੰ ਨਾ ਕਰੀ, ਮਿਹਨਤ ਦੀ ਗੱਲੇ।
ਤੁਹਾਡੇ ਤੇ ਯਕੀਨ ਨਹੀਂ ਮੈਂ ਕਰਦਾ। ਨੋ ਮੈਂ ਨਹੀਂ ਚੱਕਦਾ ਇਹ ਤੇ ਤੁਸੀਂ ਆਪਣੇ ਚੱਕੋ ਤੁਹਾਡੇ ਤੇ ਯਕੀਨ ਆ ਮੈਂ ਨਹੀਂ ਚੱਕਦਾ।
ਹਰਾਮ ਜਿਹਾ ਮੈਨੂੰ ਡਾਂਗ ਲਿਆ ਦੇ ਫੇ।
ਆ ਤੂੰ ਜਾਗ ਜਾ ਕੇ ਭਾਵੇਂ ਤੂੰ ਪਿਸਤੌਲ ਲਿਆ।
ਠਹਿਰ ਜਾ, ਤੈਨੂੰ ਮੈਂ ਕਰਦੀ, ਠਹਿਰ ਜਾ, ਠਹਿਰ ਜਾ।
ਓ। ਆਈ।
ਮਨੀ ਮੌਸ ਪਾਉਂਦਾ ਅੰਦਰੋਂ ਆ ਦੇ ਲਾ। ਕਿੱਥੇ ਆ ਇਹ? ਚੱਲ ਚੱਲ ਚੱਕ ਉਧਰ ਜਾ ਕੇ।
ਓਏ ਓਏ ਸੱਟ ਲੱਗ ਗਈ।
ਉਹ ਡੰਡਾ ਹੀ ਟੁੱਟ ਗਿਆ ਹਰਾਮ ਦਿਆ, ਡੰਡਾ ਹੀ ਟੁੱਟ ਗਿਆ।
ਸੋ ਇਹਦੀ ਸੱਟ
ਤੂੰ ਉੱਠ ਖੜ, ਉੱਠ ਖੜ ਫੇ, ਚੱਕ ਲੈ ਗੋਹਾ, ਚੱਕ ਉੱਥੋਂ।
ਲੈ।
ਉਹਨੇ ਮੱਸ ਕੀਤਾ, ਮਰ ਕੇ ਮੱਸ ਕੀਤਾ ਪਿਆ ਅੰਦਰ। ਗੋਹਾ ਆਉਂਦੀ ਸੜੀ ਅੜ ਜਾਂਦੀ ਕਮਰੇ ਚੋਂ।
ਓਏ। ਨਹੀਂ ਤੁਹਾਡੇ ਟੱਬਰ 'ਚ ਕੋਈ ਪ੍ਰਿੰਸੀਪਲ ਸੀ?
ਤੈਂ ਉੱਠਣਾ ਕਿ ਨਹੀਂ ਉੱਠਣਾ?
ਜਿੱਦਾਂ ਦੀ ਤੇਰੀ ਮਾਂ ਹੈ ਮੈਨੂੰ ਲੱਗਦਾ ਤੇਰੀ ਮਾਂ ਪ੍ਰਿੰਸੀਪਲ ਸੀ ਕਿਤੇ ਪਹਿਲੀਆਂ 'ਚ।
ਤੈਂ ਨਹੀਂ, ਤੈਂ ਨਹੀਂ ਕਹਿਣਾ ਮੰਨਣਾ ਮੇਰਾ।
ਨਹੀਂ ਪਹਿਲਾਂ ਮੈਨੂੰ ਦੱਸ ਤੇਰੀ ਮੰਮੀ ਪ੍ਰਿੰਸੀਪਲ ਸੀ?
ਤੇਰੀ ਹੋ ਗਈ ਦਾਦੀ, ਤੇਰੀਆਂ ਹੋ ਗਈ ਭੂਆ, ਜੇ ਮੇਰੇ ਹਰ ਵੇਲੇ ਪੇਕਿਆਂ ਤੇ ਗਿਆ ਤੂੰ।
ਨਹੀਂ ਮੈਨੂੰ ਲੱਗਦਾ।
ਚੱਕ।
ਨਹੀਂ ਚੱਕਦਾ।
ਮੈਂ ਚੱਲੀ ਮਨੀ, ਮੈਂ ਮੈਂ ਸੱਚੀ ਚੱਲੀ।
ਜਾ ਜਾ। ਕਿੱਥੇ?
ਕਿੱਥੇ ਨੂੰ?
ਖਸਮਾਂ ਨੂੰ ਖਾਓ ਫੜ ਕੇ, ਦਫੇ ਹੋਵੋ ਤੁਸੀਂ।
ਡਿਵੋਰਸ ਪੇਪਰ ਡਿਵੋਰਸ ਪੇਪਰ ਭੇਜਿਆ ਡੈਡੀ ਵਾਲੇ।
ਉਹ ਗਾ ਸੁਣ ਲਾ ਮੇਰੀ। ਜਿਹੜਾ ਡੇਢ ਗੇਟ ਲਿਆ ਆਇਆ ਉਹ ਅਸੀਂ ਰੱਖ ਰੁਕ ਲੈਣਾ।
ਰੱਖ ਲਓ, ਰੱਖ ਲਓ, ਤੁਹਾਡਾ ਹੀ ਆ, ਰੱਖ ਲਓ। ਮੈਨੂੰ ਛੱਡੋ, ਮੇਰਾ ਪਿੱਛਾ ਛੱਡੋ।
ਸਿੱਧੀ ਗੱਲ ਲਾਉਣਾ ਫਰਨੈਲ ਪਾ ਕੇ। ਤੈਨੂੰ ਮੈਂ ਦੱਸ ਦਿੱਤਾ। ਹਰਾਮ ਦੇ ਨੇ ਕੰਮ ਕੀ ਫੜਿਆ ਆ? ਕੋਈ ਕ- ਕੋਈ ਛੱਡਦਾ ਕੋਈ ਇਹ? ਜੱਗੋ ਤੇਰਵਾਂ ਕੰਮ ਕਰੂਗਾ ਜਦੋਂ ਵੀ ਕਰੂ ਜੱਗੋ ਤੇਰਵਾਂ ਕੰਮ ਨਹੀਂ ਕਰਦਾ ਇਹ।
ਭਾਪੇ ਵਾਲੇ ਗਲਾ ਉਹ ਭਾਪੇ ਵਾਲੇ ਗਲਾਵਸ ਤਾਂ ਦੇ। ਭਾਪੇ ਵਾਲੇ ਗਲਾਵਸ ਦੇ।
ਦੇਖ ਤਾਂ ਹੁਣ ਗੁਲਾਬ ਚ ਪਾਉਣੇ ਨੇ।
ਗਲਾਵਸ ਵਾ।
ਮੈਂ ਗੋਪੀ ਸੰਗ ਨਹੀਂ ਆਈ ਇੱਥੇ ਲਿਆ ਕੇ ਟੋਕਰਾ ਸੁੱਟ ਦਿੱਤਾ।
ਸਾਲਾ ਜ਼ੁਕਾਮ ਮੈਨੂੰ ਲੱਗਦਾ ਗੋਹੇ ਦਾ ਹੀ ਹੋ ਗਿਆ।
ਚੱਕ।
ਉਹ ਇੱਕ ਨਾ ਨਹੀਂ ਹੱਥ ਪਰਮਾਤਮਾ ਨੇ ਦੋ ਦਿੱਤੇ ਆ। ਦੂਜਾ ਲਿਆਓ। ਇਹਦਾ ਡਾਕਟਰ ਵਾਲੀ ਫੀਲਿੰਗ ਜਿਹੀ ਆਉਣੀ ਮੈਨੂੰ। ਪਾਟਾ ਗਲਾਸ ਦੇ ਚੱਕ ਨਹੀਂ ਪੈਣਾ ਉੱਤੇ ਹੀ ਚੱਕ ਦਵਾਂਗੇ ਇਹ ਕੀ ਚੱਕਰ
ਹੁਣ ਲੈ ਛੱਡ ਦਿੱਤੇ ਮੈਂ ਹੋਰ ਲਿਆਈ ਕੱਢ ਕੇ। ਨਾ। ਚੱਕ ਬੰਦਿਆ ਤੇਰਾ ਕਿੱਦਾਂ ਮੌਸਕੇ ਮੌਸਕਾ ਖਾ ਲਿਆ ਤਾਂ ਖੋਲ ਮਨੀ।
ਤਾਂ ਕਿ ਮੈਂ ਨਾ ਪੰਗਾ ਲਾ ਲਓ। ਯਾਰ ਮਾਰ ਯਾਰ ਮੇਰਾ ਯਾਰ ਮੈਂ ਇਦਾਂ ਦੀ ਪੋਚੇ ਪੂਚੇ ਨਹੀਂ ਪੋਚੇ ਆਵੇ ਲਾਊਗੀ। ਤੇ ਯਾਰ ਹਵਾ ਕਰ ਦੇ ਸਵੇਰ ਦੇ ਮੇਰੇ ਦਾ।
ਹਾਂ ਮਨੀ ਮੇਰਾ ਤਾਂ ਡੰਡਾ ਵੀ ਟੁੱਟ ਗਿਆ।
ਹੂੰ।
ਵਧੀਆ ਹੀ ਹੋਇਆ ਤਾਂ
ਚੱਕ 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 ਫਟਾਫਟ ਤਾਕੀਆਂ ਖੋਲਾਂ ਮੈਂ।
ਪੋਚਾ ਵੀ ਅੰਮਾ ਲਵਾਈ ਇੱਥੇ ਹੀ।
ਹੈਂ?
ਪੋਚਾ ਵੀ ਇੱਥੇ ਲਵਾਈ।
ਪੋਚਾ ਫਰਨੈਲ ਪਾ ਕੇ ਲਾਉਣਾ ਫਰਨੈਲ ਪਾ ਕੇ ਤਾਕੀਆਂ ਖੋਲਾਂ ਮੈਂ ਮਨੀ ਆ ਹਰਾਮ ਦਾ
ਆ ਦੇਖੀ ਤਾਂ ਥੋੜੇ ਲੱਡੂ। ਉਹ ਲੱਡੂ why do this ਲੱਡੂ। ਉਹ ਲੱਡੂ ਐਕਸਕਿਊਜ਼ ਮੀ ਮੈਮ ਸਰ ਤੁਸੀਂ ਲਓ ਤੁਸੀਂ ਲੈ ਲਓ।
ਜੁੱਤੀ ਤੱਕ ਦੋ ਸਾਲਾ ਮੂੰਹ ਤੇਰੇ ਉੱਪਰ ਗਿਆ ਮੈਂ ਚਪੇੜ ਵਾਲੀ ਮੈਂ ਲੱਤ ਮਾਰਨੀ।
ਉਹ ਲੈ ਲਓ ਉਹ ਲੱਡੂ ਆ। ਯਾਰ।
ਆ ਦੇ ਲੈ ਇੱਥੇ ਵੀ ਖਲਾਰ ਗਿਆ ਤੇ ਇਹ ਤਾਂ ਕੀ ਕਰਦਾ ਆ ਮਨੀ? ਆ ਦੇ ਲੈ ਵੀ ਸੱਟ ਗਿਆ ਵੀ ਸੱਟ ਗਿਆ।
ਔਰ ਸੌ ਖਾ ਇਹਦੇ ਤੋਂ ਕੰਮ ਕਰਾਉਂਗੀ ਉਹ ਸੋਲਿਆ ਦਾ ਉਹ ਆ ਲੈ ਨੇਹਾ ਰਚਨੀ ਮਹਿੰਦੀ।
ਹਾਏ ਮਨੀ ਗੋਪੀ ਚੱਕ ਲਾ ਮੌਸਕੇ ਮੌਸਕ ਕਮਰੇ 'ਚ ਹੋ ਗਿਆ ਆ।
ਉਹ ਉਹ
ਮਨੀ ਮੈਨੂੰ ਤਾਕੀਆਂ ਖੋਲਾਂ ਮੈਂ।
ਉਹ ਥੱਲੇ ਦਾ ਨਕਸ਼ਾ ਬਣ ਗਿਆ। ਉਹ ਆ ਲੈ ਲਾ।
ਚੱਕ ਲਾ ਗੋਪੀ ਛੇਤੀ।
ਚੱਕ ਲਾ ਮੌਸਕ ਚੜੀ ਜਾਂਦਾ ਚੱਕ ਲਾ।
ਆ ਦੇ। ਓਏ ਉਹਨੂੰ ਜੱਟ ਨਾ ਪਿਆਰ ਹੋ ਗਿਆ। ਗੋੜੀ ਮੱਝਾਂ ਦੇ ਭਾ ਪੁੱਛਦੀ।
ਚੱਕ ਲਾ ਚੱਕ ਲਾ ਹਰਾਮ ਦਿਆ ਚੱਕ ਲਾ। ਮੌਸਕ
ਓਏ ਉਹਨੂੰ ਜੱਟ ਨਾ ਪਿਆਰ ਹੋ ਗਿਆ।
ਹੂੰ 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 ਕਮਰੇ 'ਚ ਬੋ ਆਉਂਦੀ ਆ।
ਤੇ ਜਿਹੜੀ ਮੇਰੇ ਤੋਂ ਆਉਂਦੀ ਸੀ ਇੰਨੇ ਚਿਰਾਂ ਦੀ ਉਹ ਨਹੀਂ ਤੁਹਾਨੂੰ ਦੀਂਦੀ।
ਗੋਪੀ ਕਾਹਨੂੰ ਤੰਗ ਕਰਦਾ ਚੱਕ ਲੈ ਕਾਹਨੂੰ ਤੰਗ ਕਰਦਾ?
ਪਹਿਲਾਂ ਦੱਸ ਇਹ ਤੋਂ ਕੰਮ ਕਰਾਇਆ ਕਰਨਾ।
ਆਹੋ ਕਰਾਇਆ ਕਰਨਾ ਚੱਕ ਲੈ ਆ ਮੈਂ ਦੀ ਗੱਲੇ ਤੇਰੇ ਮੋਹਰੇ ਹੱਥ ਜੋੜੇ ਚੱਕ ਲੈ
ਓਏ ਹੋਏ ਓਏ ਸਾਲਾ ਜ਼ਿਆਦੇ ਨਹੀਂ ਇਰੀਟੇਟ ਜਿਹਾ ਗੋਹਾ ਯਾਰ। ਇਹ ਕੀ ਤੁਸੀਂ ਮੱਝਾਂ ਨੂੰ ਕੀ ਪਾਉਂਦੇ ਕੀ ਨਹੀਂ ਹੈਗੇ?
ਫਰਨੈਲ ਪਾਈ ਹੁਣ।
ਓਹੋ।
ਫਰਨੈਲ ਪਾ ਕੇ ਹਨਾ।
ਮੱਝਾਂ ਨੂੰ ਫਰਨੈਲ ਪਲਾਉਣੀ ਹੈ
ਫਰਨੈਲ ਪਾ ਕੇ ਪੋਚਾ ਲਾਈ ਹੁਣ
ਮੈਂ ਮੂੰਹ ਨਹੀਂ ਲਾਉਣਾ।
ਤੇ ਹੋ ਤੇਰਾ ਬੁੜਾ ਵੀ ਲਾਊਗਾ।
ਸਾਰੀ ਉਮਰ ਵਿਚਾਰੇ ਨੇ ਲਾਈ ਆ।
ਚੱਕ ਲਾ ਗੋਪੀ
ਜਾਂ ਹੁਣ ਤੂੰ ਲਾ ਦੂ ਕਿ ਤੈਨੂੰ ਕੀ ਹੋਣ ਲੱਗਾ?
ਤੇ ਪੋਚੇ ਉਹ ਲਾਉਂਦਾ।
ਹੋਰ ਕੌਣ ਲਾਉਂਦਾ ਤੇਰਾ ਭਰਾ ਲਾਉਂਦਾ ਐ ਮੈਂ ਹੁਣੇ ਲਾਈ ਆ ਅੱਗੇ ਤਾਂ ਉਹੀ ਲਾਉਂਦਾ ਰਿਹਾ ਵਿਚਾਰਾ।
ਛੋਟੋ ਲਾਉਂਦੀ ਆ ਹਰਾਮ ਦਿਆ। ਆ ਤੇਰੇ ਮੋਰੇ ਹੱਥ ਜੋੜੇ ਗੋਹ ਟੋਕਰਾ ਚੱਕ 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 ਦੇ ਤਾਂ ਮਨੀ ਮੈਨੂੰ ਬਹੁਤ ਗੁੱਸਾ।
ਸਾਰੀ ਉਮਰ ਦਾ ਤੂੰ ਐਸ਼ ਕੀਤੀ।
ਚੜੀ ਜਾਂਦਾ ਹੁਣ।
ਗੁੱਸਾ ਕਰਦਾ ਨਹੀਂ ਹੁਣ ਜੇ ਐਤਕੀਂ ਤੂੰ ਤੂੰ ਇਹ ਪੋਚਾ ਨਹੀਂ ਮੈਂ ਲਾਉਣਾ ਇਹ ਤੁਸੀਂ ਲਾਉਂਗੇ।
ਪੋਚਾ ਤੇਤੋਂ ਹੀ ਲਵਾਉਣਾ।
I no can't do this ਪੋਚਾ ਜੀ ਇਹ ਪੋਚਾ ਤੁਸੀਂ ਲਾਉਣਾ।
ਚੱਲ ਚੱਕ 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 ਛਿੱਛੇ ਦੀ ਕੱਕ ਚਕਾਵਾਂ ਗੋਪੀ।
ਪਹਿਲਾਂ ਤਾਂ
ਆ ਗੋਪੀ ਮਿਹਨਤ ਦੀ ਗੱਲ ਹੀ ਚੱਕ ਲਾ ਮੈਨੂੰ ਸਾਰੇ ਗੁੰਮ ਨਹੀਂ ਮੋਸਕੋ ਮੋਸਕੋ ਹੋਇਆ ਪਿਆ ਅੰਦਰ ਉਹ ਠਾਲੀ ਪਈ ਆ।
ਚੱਕ ਓਏ।
ਸੋਚ ਜੇ ਮੈਂ ਚਾਦਰਾਂ ਏਦਾਂ ਲਵੇੜ ਦਵਾਂ।
ਹਾਏ ਨੀ ਮੈਂ ਮਰ ਗਈ ਚਿੱਟੀਆਂ ਚਾਦਰਾਂ ਦਾਗ ਨਹੀਂ ਲੱਥਣੇ।
ਦਾਗ ਨਹੀਂ ਇਹਦੇ ਪੈਂਦਾ।
ਹੈ?
ਜੇ ਸੋਚ ਮੈਂ ਮਨੀ ਦੇ ਕੱਪੜਿਆਂ ਤੇ ਲਾ ਦਵਾਂ।
ਤੇ ਮਣੀ ਤੋਂ ਥੱਪੜ ਕਿੰਨੇ ਖਾਣੇ ਆ ਫਿਰ ਸੋਚ।
ਤੂੰ ਹੱਥ ਨਹੀਂ ਲਾ ਸਕਦਾ ਮੈਨੂੰ।
ਮੰਮੀ ਨੂੰ ਪਤਾ ਹੀ ਆ ਫਿਰ।
ਫੇਰ ਵੱਜਣੀਆਂ ਜਾਂ ਤੂੰ ਤੂੰ ਤੇਰੇ ਮੈਂ ਕੰਮ ਕਰੂੰਗਾ। ਲਾ ਕੇ ਦੇਖ ਲਾ ਕੇ।
ਤੇ ਲਾ ਕੇ ਦੇਖ ਰਿਹਾ ਸਾਰੇ ਚਪੇੜ ਵੀ ਮੂੰਹ ਤੇ ਵੱਜਣੇ ਆ।
ਹਟ ਜਾ ਗੋਪੀ ਗੋਪੀ ਨਾ ਪਲੀਜ਼ ਮਿਹਨਤ ਦੀ ਗੱਲ ਹੀ ਆ ਨਾ ਕਰ।
ਲਾ ਵੇ ਤੈਨੂੰ ਦੱਸਾਂ।
ਪਹਿਲਾਂ ਕਹਿ ਸੌਰੀ ਭਾਜੀ ਉਹਨੂੰ ਤਾਂ ਗਲਤੀ ਹੋ ਗਈ।
ਕਹਿ ਦੇ ਕਰ ਭਾਜੀ ਗਲਤੀ ਹੋ ਗਈ ਕਹਿ ਦੇ ਕਹਿ ਦੇ ਕਹਿ ਦੇ ਭਾਜੀ ਇਹ ਕਹਿ ਦੇ ਕਹਿ ਦੇ।
ਪਹਿਲਾਂ ਕਹਿ ਦੇ ਸੌਰੀ
ਸੌਰੀ ਬਾਈ।
ਹਾਂ ਸੌਰੀ ਭਾਜੀ ਤੋਂ ਕੋਈ ਗਲਤੀ ਹੋ ਗਈ।
ਕਹਿ ਸੌਰੀ ਭਾਜੀ ਗਲਤੀ ਹੋ ਗਈ।
ਸੌਰੀ ਭਾਜੀ ਗਲਤੀ ਹੋ ਗਈ।
ਆਇੰਦਾ ਨਹੀਂ ਬੋਲਦਾ।
ਆਇੰਦਾ ਨਹੀਂ ਬੋਲਦਾ।
ਆਇੰਦਾ ਨਹੀਂ ਬੋਲਦਾ।
ਚੱਲ ਚੱਕ।
ਇਹਨੂੰ ਕਹਿ ਇਹ
ਮੈਂ ਹੁਣ ਜ਼ਿਆਦਾ ਨਾ ਖਰਾ ਬਣੀ ਚੱਲ।
ਇਹਨੂੰ ਕਹਿ ਗੋਪੀ ਭਾਜੀ ਤੁਸੀਂ ਘਰ 'ਚ ਵੱਡੇ ਤੁਹਾਡੀ ਚੱਲਦੀ ਹੈ ਕਹਿ ਦੇ।
ਹਾਂ ਕਹਿ ਦੇ ਕਹਿ ਦੇ ਕਹਿ ਦੇ।
ਗੋਪੀ ਭਾਜੀ ਘਰ 'ਚ ਤੁਸੀਂ ਵੱਡੇ ਆ ਤੁਸੀਂ ਸਾਂਭਣਾ ਸਾਰਾ ਕੁਝ ਅਸੀਂ ਨਹੀਂ ਕੰਮ ਸਾਂਭਣਾ।
ਤੁਸੀਂ
ਸਾਲਾ ਅਹੁਦਾ ਦਿੱਤਾ ਤੈਨੂੰ ਆ ਕਿੱਡਾ।
ਤੈਨੂੰ ਹਾਂ ਤੇਰੀ
ਸਾਲੇ ਉਹਦੇ 'ਚ ਮੈਨੂੰ ਵੱਡਾ ਸਾਰਾ ਪੰਪ ਲੱਗਦਾ।
ਹੂੰ।
ਤੈਨੂੰ ਤੇਰੀ ਚੱਲਣੀ ਉਹ ਕਹਿੰਦਾ ਭਾਜੀ।
ਤੇਰੀ ਚੱਲਣੀ ਤੂੰ ਹੀ ਗੋਹਾ ਚੱਲਣਾ ਤੂੰ ਹੀ ਧਾਰਾਂ ਚੋਣੀਆਂ ਤੂੰ ਹੀ ਪੱਠੇ ਵੱਢਣੇ ਆ ਤੇ ਤੋਂ ਇਲਾਵਾ ਕੋਈ ਹੋਰ ਵੱਢ ਕੇ ਦੇਖੇ ਦਾ ਸਾਲਾ ਘਰ ਦਾ ਜੀ।
ਵੀਰੇ ਤੂੰ ਉਹਦਾ ਵੀਰਾ ਆ।
ਇਹ ਸਾਲਾ ਪੰਪ ਲੱਗਦਾ ਮੈਨੂੰ। ਪੰਪ ਉਹ ਕੁੱਤੀ ਜੀ ਆ ਸੱਚੀ ਗੱਲ ਆ ਇਹ ਸਾਲਾ ਜਾਣ ਕੇ ਤਾਂ ਨਹੀਂ ਕਰਦੇ।
ਚੱਲ ਚੱਕ ਚੱਕ ਪੁੱਤ। ਹਾਏ ਹਾਏ।
ਆਈ ਅੱਡੀ ਨੂੰ ਲੱਗਿਆ ਅੱਡੀ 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 ਕਰੀ ਸਾਹਿਬ ਅੱਡੀ ਤੇ ਲੱਗਾ।
ਚੱਲ। ਹਾਏ।
ਅੱਡੀ ਤੇ ਲੱਗਾ ਅੱਡੀ ਤੇ ਕਰੀ।
ਹਾਂ ਲੱਗਾ ਰਹਿਣ ਦੇ ਚੱਲ ਜਾ ਚੱਲ ਜਾ।
ਓਏ
ਉਹ ਉਹ
ਗੋਪੀ ਗੋਪੀ ਐਵੇਂ ਤੱਕ ਜਾ ਦਰਵਾਜ਼ੇ ਨਾ ਲਵੇੜੀ ਕੰਮ ਬਹੁਤ ਵੱਧ ਜਾਣਾ।
ਉਹ ਅੱਡੀ ਤੇ ਲੱਗਾ ਗੋਹਾ ਉਹ ਆ ਅੱਡੀ ਤੇ ਲਾ।
ਹਾਏ ਗਈ ਆ ਜਾ ਹਾਏ ਗਈ ਆ ਜਾ
ਅੱਧੇ ਤੌਰ ਅੱਧੇ ਤੌਰ।
ਓਏ।
ਉਹ ਪਿੱਛੇ ਡਿੱਗੀ ਜਾਂਦਾ
ਉਹ ਪਿੱਛੇ ਗੋਹਾ ਡਿੱਗ ਪਿਆ।
ਆ ਜਾ।
ਓਏ ਉਹ ਪਿੱਛੇ ਡੱਪਿਆ ਓਏ ਇੱਕ ਪਾਥੀ ਦਾ ਮਾਲ ਡਿੱਗ ਪਿਆ ਘਾਟਾ ਪੈ ਜੂ
ਉਹ ਨਾ ਗਿਆ ਯਾਰ ਕੋਈ ਵੀ।
ਹਾਏ ਉਹਨਾਂ ਰੱਬਾ ਤੇ ਪਿਆ ਗੰਦ ਪਾਇਆ ਪਿਆ ਹਰਾਮ ਦੇ ਨੇ ਨੇ ਕੰਜਰ ਨੇ।
ਕੰਪਨੀ ਨੂੰ। ਉਹ ਕੰਪਨੀ ਨੂੰ ਘਾਟਾ ਪੈ ਜੂ।
ਹੁਣ ਕੀ ਆ ਜਾ।
ਆ ਚੱਕ ਕੇ।
ਆ ਰੀਣਕ ਸੀਗਾ ਹੱਥ 'ਚ ਲੈ ਜਾਂਦਾ।
ਉਹ ਇਹ ਇੱਕ ਪਾਥੀ ਦਾ ਮਾਲ ਪਿੱਛੇ ਉਹ ਪੱਖਾ ਪੁੱਖਾ ਹੀ ਲਾ ਦੋ ਸਾਲੀ ਗਰਮੀ ਲੱਗਦੀ ਹੈ ਇੰਨਾ ਮੀਂਹ ਪੈਂਦਾ।
ਆ ਮੌਸਕ ਜਾਂ ਮੌਸਕ ਹੋਇਆ ਪਿਆ ਆ ਅੰਦਰ।
ਉਹ ਚੱਲ ਕਿਤੇ ਨਹੀਂ ਇਹ ਵੀ ਮਸੀਂ ਮਿਲਿਆ ਆ ਤੁਹਾਨੂੰ।
ਤੇ ਗੋਪੀ ਹੁਣ ਮਸਲੀ ਮਿਲਿਆ ਤਾਂ ਬੈੱਡਰੂਮਾਂ 'ਚ ਲਿਜਾਣਾ।
ਰਾਤ ਨੂੰ ਤਾਂ ਦਹੀਂ ਦੀ ਕੌਲੀ ਭਾਲਦੇ ਆ।
ਹਾਏ ਹਾਏ
ਕਿੱਥੋਂ ਕੁੜੀ ਕੋਈ ਪਸੰਦ ਕਰ ਲੂ।
ਹਾਏ। ਜਾ ਚੱਲ ਜਾ ਜਾ ਚੱਲ ਜਾ।
ਚੱਲ ਜਾ ਕੇ ਹੁਣ ਪੋਚਾ ਪੋਚਾ ਆਵੇ ਲਾ ਦੇ।
ਮੈਂ ਨਹੀਂ ਲਾਉਣਾ ਇਹ ਤੇ।
ਕਿਆ ਉਹ ਤੇਰੀ ਅੰਮਾ ਨੇ ਲਾਉਣਾ ਆ ਕੇ।
ਤੈਂ ਤੈਂ ਤੇਰੀ ਜ਼ਿੰਮੇਵਾਰੀ ਆ।
ਨਹੀਂ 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 ਯਾਰ ਅੰਮਾ ਇੰਨਾ ਤਾਂ ਨਾ ਕਰਿਆ ਕਰੋ ਯਾਰ।
ਤੈਨੂੰ ਅਸੀਂ ਕਿਹਾ ਸੀ ਆਹ ਕੰਮ ਕਰ।
ਉਹਦਾ ਯਾਰ ਡੈਡੀ ਕਹਿੰਦਾ ਸੀ, ਕਹਿੰਦਾ ਅੰਦਰ ਉੱਥੇ ਬੈਠੇ ਸਾਰੀ ਦਿਹਾੜੀ, ਕਹਿੰਦਾ ਖਾ ਪੀ ਕੇ ਰੱਜ ਕੇ। ਡੈਡੀ ਨੇ ਪੰਪ
ਦੇ ਲਾ ਉਹ ਧੋਤਾ ਪਰਨਾ ਉਹ ਵੀ ਲਬੇੜਤਾ ਗੋਹੇ ਵਾਂਗੂ ਬਈ ਆਪਾਂ ਨਾ ਬਲਿਹਾਰੇ ਜਾਈਏ ਮੇਰੇ ਤੋਂ ਨਹੀਂ ਕੱਪੜੇ ਧੋ ਆਉਂਦੇ ਮੇਰੀ ਬਸ ਵਾ। ਸਿੱਧੀ ਗੱਲ।
ਡੈਡੀ ਨੇ ਪੰਪ ਦਿੱਤਾ ਸੀ, ਡੈਡੀ ਕਹਿੰਦਾ ਉਹ ਅੰਦਰ ਵਿਹਲੇ ਬੈਠੇ ਦੋ ਹੀ ਜਣੇ, ਕਹਿੰਦਾ ਕਹਿੰਦਾ ਯਾਰ ਇਹ ਕੋਈ ਥੋੜੀ ਗੱਲ ਆ, ਉਹਨੂੰ ਕਹਿੰਦਾ ਸਰ੍ਹਾਣੇ ਬਿਠਾਈ ਰੱਖਦੀ ਹੈ ਹਨਾ।
ਨਾ। ਦੇਖ ਤਾਂ ਮਨੀ ਮੁੰਡੇ ਦਾ ਹੀ ਦੁੱਖ ਆ ਤੁਹਾਨੂੰ ਹਰ ਵੇਲੇ ਗੋਪੀ ਮਨੀ ਦਾ ਹੀ ਦੁੱਖ ਆ ਤੁਹਾਨੂੰ ਸਾਰਿਆਂ ਨੂੰ। ਉਹ ਨਿਆਣਾ ਆ ਫੇਰ ਕੀ ਹੋ ਗਿਆ?
ਮੈਂ ਦੁੱਧ ਚੰਗਦਾ।
ਰੋਣ ਦਾ ਪਿਆ।
ਪੋਚਾ ਤਾਂ ਲਾ ਦੇ ਯਾਰ ਇਹਨੂੰ ਕਹਿ।
ਹੂੰ।